ਮੀਂਹ ਦੇ ਲੈਂਦੀ ਸੁਪਨੇ ਮਰ ਗਈ ਪਾਰਵਤੀ, ਮੀਂਹ ਦੇ ਲੈਂਦੀ ਸੁਪਨੇ ਮਰ ਗਈ ਪਾਰਵਤੀ। ਤੇ ਬੁੱਢੀ ਮਰ ਗਈ ਜਾਣ ਕੇ ਪੜੋਲੇ ਥੱਲੇ ਆਣ ਕੇ। ਜੇ ਗੁੱਡੀਏ ਤੂੰ ਮਰਨਾ ਸੀ, ਕਾਲਾ ਬੱਦਲ ਕਰਨਾ ਸੀ, ਜੇ ਗੁੱਡੀਏ। ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ।
ਹਾਏ ਨੀ ਹਰਦੀਪ ਝੋਨੇ ਚ ਵਿਚਾਰਾ ਗਰਮੀ ਚ ਗੁੱਡ ਕੇ ਤੁਰਿਆ ਫਿਰਦਾ, ਗੁੱਡ ਕੇ ਮੀਂਹ ਪਵਾ ਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਵਧੀਆ ਹੋਣਗੇ। ਤੁਹਾਨੂੰ ਮੈਂ ਉਮੀਦ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਪਤਾ ਵੀ ਹੁਣ ਗਰਮੀ ਦਾ ਮੌਸਮ ਆ, ਸਾਉਣ ਚੜ੍ਹ ਗਿਆ ਤੇ ਪਰ ਸਾਉਣ ਦੇ ਵਿੱਚ ਮੀਂਹ ਨਹੀਂ ਆ ਰਿਹਾ ਤੇ ਪਿੰਡਾਂ ਦਾ ਰਿਵਾਜ ਹੁੰਦਾ ਵੀ ਗੁੱਡੀ ਫੂਕਣੀ। ਉਸੇ ਤਰ੍ਹਾਂ ਹੀ ਆਪਣੇ ਪਿੰਡ ਗੁੱਡੀ ਫੂਕਣ ਲੱਗੀਆਂ ਅੱਜ ਮਾਈਆਂ ਬੀਬੀਆਂ ਇਕੱਠੀਆਂ ਹੋ ਕੇ ਤੇ ਵਲੌਗ ਤੁਹਾਨੂੰ ਆਪਾਂ ਸਾਰਾ ਗੁੱਡੀ ਦਾ ਹੀ ਵਿਖਾਉਣਾ ਵਾ, ਤੁਸੀਂ ਵੇਖਿਓ, ਕਰਿਓ ਇੰਜੋਏ। ਆਜੋ ਆਪਾਂ ਕਰਦੇ ਹਾਂ ਸ਼ੁਰੂ। ਆ ਜੀ ਆਹ ਸਾਰੀਆਂ ਬੀਬੀਆਂ ਆਪਣੇ ਪਿੰਡ ਦੀਆਂ ਮਾਈਆਂ ਬੀਬੀਆਂ, ਗੁੱਡੀ ਦੀ ਤੁਹਾਨੂੰ ਵੀਡੀਓ ਵਿਖਾਉਂਦੇ ਆ।
ਹਾਏ ਨੀ ਮੇਰੇ ਗੇ ਵੇਚਣੇ ਦੀਗੇ,
ਵਧੀਆ ਗੁੱਡੀ ਨੂੰ ਰੋ ਰਹੇ ਆ ਹੁਣ।
ਹਾਏ ਹਾਏ, ਪੁੱਤ ਤੂੰ ਮੇਰੇ ਕਿਹੜੇ ਰਾਹ ਪੈ ਗਈ ਧੀਏ। ਹਾਏ ਹਾਏ, ਪੁੱਤ ਤੇਰਾ ਕਾਜਾ ਤੇ ਤੇਰੇ ਨੀ ਮੇਰੇ ਗੇ ਜੀਣੇ ਦੀਗੇ। ਹਾਏ ਪੁੱਤ ਮੈਨੂੰ ਦੱਸ ਕਿਵੇਂ ਸਬਰ ਆਵੇ ਕੁੜੇ। ਹਾਏ ਹਾਏ, ਪੁੱਤ ਮੈਨੂੰ ਤਾਂ ਸਬਰ ਨਹੀਂ ਆਉਂਦਾ ਨੀ, ਮੈਂ ਮੱਚ ਗਈ ਧੀਏ। ਹਾਏ ਹਾਏ, ਪੁੱਤ ਮੈਂ ਤੇਰੀਆਂ ਕਰੂ ਚੜੇ ਮਹੀਨੇ ਦੀ। ਹਾਏ
ਅੱਜ ਦੀ ਦੂਰੀ ਕਦੋਂ ਕੁੜੇਗੀ ਨੀ, ਮੈਂ ਮੱਚ ਗਈ ਕੁੜੀਏ। ਆਏ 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 ਨੀ ਤੈਨੂੰ ਲਾਜ ਨੀ ਜਾਣ ਦਿੱਤਾ ਕੁੜੇ।
ਉਥੇ ਰੋਲੀ।
ਆਏ ਆਏ ਨੀ ਮੈਂ ਕਿਵੇਂ ਚੁੱਪ ਕਰਾਂ ਨੀ, ਮੇਰਾ ਢਿੱਡ ਹੋ ਗਿਆ ਵੇਲਾ ਨੀ।
ਮੁੰਡੇ ਚੱਕੇ ਮੁੰਡੇ। ਅੱਛਾ।
ਹਾਂ ਚੱਕਦੇ ਆ। ਆਓ ਬਈ ਮੁੰਡਿਓ,
ਆਏ ਨਾ ਚੱਕੋ, ਆਏ ਨਾ ਚੱਕੋ ਨੀ, ਨੀ ਨਾ ਚੱਕੋ, ਆਏ ਬਸ ਨੀ, ਮੈਂ ਨੀ ਚੱਕਣ ਦੇਣੀ।
ਉੱਥੋਂ।
ਹਰਦੀਪ, ਓਏ ਟੇਢੀ ਨਾ ਕਰ ਓਏ।
ਨਹੀਂ ਨਹੀਂ, ਕੋਈ
ਓਏ ਮੈਂ ਉੱਤੋਂ ਭਾਲੂੰਗਾ। ਖੜ ਜਾ ਇੱਕ ਮਿੰਟ।
ਇਹ ਪਿੰਡ ਦੇ ਨੌਜਵਾਨ ਆ, ਗੁੱਡੀ ਨੂੰ ਚੱਕ ਥੋੜਾ ਚੱਲ।
ਹਾਏ ਵੇ ਰੱਬਾ, ਸਾਡੀ ਸੁਣ ਲਈ ਵੇ।
ਤੂੰ ਬਹਿ ਜਾ ਮੇਰਾ
ਹਾਏ।
ਇੱਥੇ ਭੰਨ ਪੁੱਤ, ਸਿਰੋਂ ਉੱਤੋਂ ਚੱਕ ਕੇ ਮਾਰੀ।
ਰੁਕ ਜਾ ਮਾਸੇ, ਇੱਧਰ ਮਾੜਾ ਜਿਹਾ ਪਾਸੇ ਹੋ ਜਾਈ।
ਪਰੇ ਨੂੰ ਆਈ ਥੋੜਾ ਜਿਹਾ।
ਆਂਟੀ, ਪਾਸੇ ਇੱਧਰ।
ਆਸੇ ਪਾਸੇ ਦੇ ਗੇੜਾ ਦਾ ਕੱਢ ਲਾਂ ਤੁਹਾਨੂੰ।
ਚਾਚੀ, ਤੂੰ ਇੱਧਰ ਨੂੰ ਹੋ ਜਾ। ਇੱਧਰ ਨੂੰ ਆ ਚਾਚੀ।
ਹਾਂ ਹਾਂ, ਇੱਕ ਗੇੜਾ ਹੋਰ ਦੇ ਲਾ।
ਆਏ ਆਏ ਭਈ, ਉਹਦਾ ਸੱਚੀ ਰੋ ਵੀ ਉਹ ਆਂਟੀ ਦਾ ਵੇਖ ਲਓ।
ਚੱਲ ਚੱਕੋ ਬਈ।
ਚੌਥਾ ਗੇੜਾ।
ਚੱਕ ਲਾ ਜਾ।
ਆਏ ਆਏ ਨਾ ਚੱਕੋ, ਆਏ ਵੇ ਨਾ ਚੱਕੋ ਵੇ ਬਾਈ, ਆਏ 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 ਰੱਬਾ, ਸਾਡੇ ਨਾਲ ਕਿਹੜੇ ਵੇਲੇ ਦਾ ਵੈਰ। ਆਏ ਨੀ ਕਿਹੜਾ ਦੀ ਆਵਾਜ਼ ਕੁੜੇ, ਆਏ ਗੁੱਡ ਗਏ, ਆਏ ਨੀ ਮੈਂ ਕੀ ਕਰੂੰਗੀ ਗੁੱਡ ਗਏ।
ਲੈ ਵੀ ਸਾਰਾ ਪਿੰਡ ਆਇਆ ਗੁੱਡੀ ਨੂੰ ਫੂਕਣ, ਜੇ ਹੁਣ ਵੀ ਮੀਂਹ ਨਾ ਨਾ ਆਇਆ ਫੇਰ ਤਾਂ ਮੁਸ਼ਕਲ ਆ।
ਘਰ ਦਾ ਸਾਰਾ ਕੰਮ ਕਰਦੀ ਸੀ, ਹੁਣ ਕੌਣ ਕਰੂ?
ਹਾਏ ਨੀ ਗੁੱਡੀਏ, ਐ ਗੌਰਵ ਵੀ ਰੋ ਪਿਆ।
ਸਹੁਰੇ ਇਹਦੇ ਯਾਰ ਗੱਡੀ ਮੰਗਦੇ ਸੀ, ਸਹੁਰੇ ਗੱਡੀ ਮੰਗਦੇ, ਉਹਨਾਂ ਨੇ ਮਾਰਤੀ ਵਿਚਾਰੀ,
ਗੈ ਆਤਮ ਹੱਤਿਆ ਕਰ ਗਈ, ਖੁਦਕੁਸ਼ੀ ਕਰ ਗਈ।
ਆਤਮ ਹੱਤਿਆ ਕਰ ਗਈ ਵਿਚਾਰੇ ਦੀ। ਇਹਦੀ ਗੁੱਡੀ ਸੀਗੀ ਬਾਈ।
ਕਦੋਂ ਦੀ ਉਡੀਕ ਕੁੜੇ, ਹਾਏ ਹਾਏ ਨੀ ਗੁੱਡ ਗਏ, ਹਾਏ ਨੀ ਗੁੱਡੀਆਂ ਦੀ ਸਾਰੀ ਕੁੜੇ।
ਮੂੰਹ ਆਹ ਚੱਕ ਦੇ ਕੱਪੜਾ ਝਾੜ ਕੇ ਮਾੜਾ ਜਿਹਾ।
ਹਾਂ।
ਮੂੰਹ ਜਿਹਾ ਨੰਗਾ ਕਰ।
ਪਾਰਵਤੀ ਹਾਏ ਹਾਏ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਹਾਏ ਸਾਲੂ ਵਾਲੀ ਮਰ ਗਈ ਪਾਰਵਤੀ, ਹਾਏ ਹਾਏ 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 ਮਰ ਗਈ ਪਾਰਵਤੀ, ਕਾਲੇ ਕੇਸਾਂ ਵਾਲੀ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਸਾਡੀ ਵੀ ਸੁਸਾਡਾ ਰੱਬਾ ਮਰ ਗਈ ਪਾਰਵਤੀ, ਕਾਲੇ ਭਰਾਵਾਂ ਵਾਲੀ ਮਰ ਗਈ ਪਾਰਵਤੀ, ਕਾਲੇ ਭਰਾਵਾਂ ਵਾਲੀ ਮਰ ਗਈ ਪਾਰਵਤੀ, ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਪਾਰਵਤੀ, ਹਾਏ ਸਾਲੂ ਵਾਲੀ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਹੋਇਆ ਕੀ ਹੋਇਆ ਸਾਡੀ ਪਾਰਵਤੀ ਹੈ ਸੀਤਾ ਰਾਮ ਨੇ ਤਿਆਗਤੀ। ਕੀ ਹੋਇਆ ਕੀ ਹੋਇਆ ਸੀਤਾ ਰਾਮ ਨੇ ਤਿਆਗਤੀ। ਹਾਏ ਹੋਇਆ ਕੀ ਹੋਇਆ ਸੀਤਾ ਰਾਮ ਨੇ ਤਿਆਗਤੀ। ਹਾਏ ਹਾਏ ਸੀਤਾ ਰਾਮ ਨੇ ਤਿਆਗਤੀ। ਹਾਏ ਹਾਏ ਸੀਤਾ ਰਾਮ ਨੇ ਤਿਆਗਤੀ। ਸਾਡੀ ਵੀ ਤੂੰ ਸੁਣ ਲੈ ਰੱਬਾ, ਮਰ ਗਈ ਪਾਰਵਤੀ। ਹਾਏ ਹਾਏ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ। ਆਪਣੇ ਮਰ ਗਈ ਪਾਰਵਤੀ, ਮੀਂਹ ਦੇ ਲੈਂਦੀ ਸੁਪਨੇ ਮਰ ਗਈ ਪਾਰਵਤੀ, ਮੀਂਹ ਦੇ ਲੈਂਦੀ ਸੁਪਨੇ ਮਰ ਗਈ ਪਾਰਵਤੀ। ਹਾਏ ਹਾਏ ਮਰ ਗਈ ਪਾਰਵਤੀ,
ਹਾਏ ਹਾਏ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ,
ਹਾਏ ਹਾਏ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਹਾਏ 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 ਪਾਰਵਤੀ, ਹਾਏ
ਹਾਏ ਹਾਏ ਹਾਏ ਹਾਏ।
ਹਾਏ ਕਰਮਾਂ ਵਾਲ ਗਏ, ਹਾਏ ਨੀ ਕਰਮਾਂ ਵਾਲ ਗਏ, ਮੀਂਹ ਪਵਾ ਦੀ ਨੀ ਗੁੱਡ ਗਏ ਨੀ, ਅਸੀਂ ਤਾਂ ਰੱਬ ਮੂਹਰੇ ਦੁਆਵਾਂ ਕਰਦੇ ਆ ਨੀ ਗੁੱਡ ਗਏ।
ਹਾਏ
ਹਾਏ ਨੀ ਗੁੱਡ ਗਏ, ਹਰਦੀਪ ਵੀਰਾ ਕੀ ਕਰੇਗਾ?
ਰੱਖੜੀ ਵਾਲਾ ਦਿਨ
ਹਾਏ ਨੀ ਹਰਦੀਪ ਦਾ ਰੱਖੜੀ ਕੌਣ ਬੰਨੂਗਾ ਕੁੜੇ? ਹਾਏ ਨੀ ਹਰਦੀਪ ਤਾਂ ਹਾਏ ਨੀ ਹਰਦੀਪ ਤਾਂ ਬਿਸਕੁਟ ਕਢਾਈ ਬੈਠਾ ਨਾ, ਮੈਂ ਸਵੇਰੇ ਜਾਣਾ ਜੀ। ਹਾਏ ਨੀ ਹਰਦੀਪ ਤਾਂ ਮਰਾਇਆ ਨੀ ਫਿਰਦਾ। ਹਾਏ ਨੀ ਹਰਦੀਪ ਝੋਨੇ 'ਚ ਵਿਚਾਰਾ ਗਰਮੀ 'ਚ ਗੁੱਟ ਕੇ ਤੁਰਿਆ ਫਿਰਦਾ, ਗੁੱਟ ਕੇ ਮੀਂਹ ਪਵਾ ਦੀ। ਹਾਏ ਨੀ ਰੱਬ ਮੂਹਰੇ ਦੁਆਵਾਂ ਕਰੀ ਗੁੱਟ ਗਏ ਨੀ, ਸਾਡਾ ਮੀਂਹ ਤੋਂ ਬਿਨਾ ਕੋਈ ਹਾਲ ਨਹੀਂ ਗੁੱਟ ਗਏ, ਅਸੀਂ ਤਾਂ ਮੱਚੇ ਪਏ ਆ। ਹਾਏ ਗੁੱਟ ਗਏ।
ਇੱਧਰ ਰੱਖ ਲਓ, ਇੱਥੇ।
ਕੋਈ ਡਾਕਟਰ ਹੀ ਸੱਦਣਾ ਕਿਹਦਾ ਬਲੱਡ ਨਹੀਂ ਕਰ ਸਕਦਾ।
ਰੱਖ ਦੋ ਐਂ ਜਿਵੇਂ ਜੀ ਕਰਦਾ।
ਪੁੱਤ ਮੇਰੇ ਨਾਲ ਰੱਜ ਕੇ ਕਰ ਲਈ ਗੱਲਾਂ ਕੁੜੇ।
ਚਾਚੀ ਕਿੱਥੋਂ ਕਰਨੀਆਂ, ਮਾੜੀ ਕਿਸਮਤ ਆਪਣੀ।
ਇਹਨੂੰ ਲਾ ਦੇ ਅੱਗ ਵਿੱਚ ਲਾ ਦੇ।
ਚੁੱਪ ਕਰ ਜਾ।
ਕੱਲ ਦੀ ਕੀ ਕਰੀ ਜਾਨੀ ਆ? ਆਇਆ ਹੱਥ ਪੱਲੇ ਕੁਛ ਨਹੀਂ ਆਇਆ, ਸਦਾ ਹੀ ਰੋਣਾ ਆਪਾਂ। ਚੁੱਪ ਕਰ ਜਾ।
ਮੈਂ ਤੇਰੀਆਂ ਕਰੂੰ ਚੜੇ ਮਹੀਨੇ ਡੀਕਾਂ ਕੁੜੇ।
ਕਿੱਥੋਂ ਕਰਨੀਆਂ ਮਾੜੀ ਕਿਸਮਤ ਵਾਲੀ ਦੀਆਂ? ਆ ਵੇਖ ਹਰਦੀਪ ਵੀ ਵਿਚਾਰਾ ਫਿਰਦਾ ਹੀ ਆ ਨਾਲ ਦਾ ਜੰਮਿਆ।
ਪੁੱਤ ਤੇਰੇ ਵੀਰਾਂ ਦੇ ਕੌਣ ਬੰਨੂਗਾ ਰਾਖੀ ਨੀ ਮੇਰੇ ਅਕਲੋਂ ਗੁੰਜ ਗਏ ਧੀਏ।
ਚੁੱਪ ਕਰ ਜਾ। ਹਾਂ, ਉਹਨਾਂ ਜਵਾਕਾਂ ਦਾ ਦਿਲ ਧਰਾ ਤੂੰ। ਚੁੱਪ ਕਰ ਜਾ। ਦੋ ਘਰ ਪੱਟ ਗਈ, ਕੋਈ ਦੇਣ ਵਾਲੀ ਕਸਰ ਨਹੀਂ ਛੱਡੀ।
ਹਾਏ ਹਾਏ
ਚੁੱਪ ਕਰ ਜਾ।
ਹਾਏ ਨੀ ਮੇਰੇ ਅੰਦਰ ਨੀ ਵੜ ਕੇ ਕੋਈ
ਉਹ ਤਾਂ ਪਤਾ ਹੀ ਆ ਮੱਚੀ ਪਈ ਵਿੱਚ ਵਿੱਚ ਤੂੰ। ਚੁੱਪ ਕਰ ਜਾ, ਹੌਸਲਾ ਰੱਖ। ਹੁਣ ਉਹਦੇ ਦੀ ਕੀ ਕਰੀ, ਹਸਪਤਾਲ 'ਚ ਬੈਠੀ ਰਹੀ, ਨਹੀਂ ਤੇਰੀ ਮਿਹਨਤ ਪੱਲੇ ਪਈ।
ਮੈਂ ਪੁੱਛਿਆ ਸਾਰਿਆਂ ਨੂੰ ਵੀ ਇਹ ਗੁੱਡੀ ਕਿਉਂ ਫੂਕਦੇ ਆ, ਕਹਿੰਦੇ ਵੀ ਮੀਂਹ ਪਊਗਾ। ਪਰ ਮੈਂ ਤੁਹਾਨੂੰ ਦੱਸਦਾ, ਮੈਨੂੰ ਜਿੰਨੀ ਕੁ ਜਾਣਕਾਰੀ ਹੈ, ਮੈਂ ਵੀਡੀਓਜ਼ ਵੇਖੀਆਂ, ਪੜ੍ਹਿਆ, ਜਿੰਨਾ ਕੁ ਜਾਣੀ ਕਿ ਮੇਰੇ ਦਿਮਾਗ ਨੇ ਕੰਮ ਕੀਤਾ, ਇਹਦੇ ਬਾਰੇ ਠੋਸ ਮਤਲਬ ਕੋਈ ਨਹੀਂ ਦੱਸ ਰਿਹਾ ਵੀ ਇਹ ਕਿਉਂ ਫੂਕਦੇ ਆ। ਪਰ ਜਿੰਨਾ ਕੁ ਮੈਂ ਸੁਣਿਆ, ਮੈਂ ਤੁਹਾਨੂੰ ਦੱਸਦਾ, ਮੈਂ ਜਿੰਨਾ ਕੁ ਵੀਡੀਓ ਵੇਖੀਆਂ ਕਿ ਇਹ ਗੁੱਡੀ ਮਤਲਬ ਗੁੱਡੀਆਂ ਪਟੋਲੇ ਜਿਹੜੇ ਹੁੰਦੇ ਉਹ ਤਾਂ ਕਰਕੇ ਫੂਕਦੇ ਆ ਕਿ ਰੱਬ ਨੂੰ ਜਾ ਕੇ ਦੱਸੂਗੀ ਵੀ ਧਰਤੀ ਉੱਪਰ ਜਾਨਵਰ, ਮਨੁੱਖ, ਜੀਵ ਜੰਤੂ ਵੀ ਬਹੁਤ ਦੁਖੀ ਆ, ਗਰਮੀ ਦੇ ਸਤਾਏ ਹੋਏ ਆ ਨਾ, ਗਰਮੀ ਬਹੁਤ ਜ਼ਿਆਦਾ ਵਾ, ਵੀ ਉਹਨਾਂ ਕੋਲੇ ਕੋਈ ਵੀ ਹੋਰ ਹੀਲਾ ਨਹੀਂ ਗਾ। ਜੇ ਤੂੰ ਮੀਂਹ ਪਾਏਂਗਾ ਤਾਂ ਜਾਨਵਰ ਵੀ ਤਾਂ ਹੀ ਗਰਮੀ ਤੋਂ ਬਚਣਗੇ, ਫਸਲਵਾੜੀ ਵੀ ਤਾਂ ਹੀ ਹੋਊਗੀ ਜੇ ਤੂੰ ਮੀਂਹ ਪਾਏਂਗਾ, ਅਤੇ ਬਾਕੀ ਸਾਰੇ ਮਨੁੱਖ ਆ ਤਾਂ ਹੀ ਉਹ ਗਰਮੀ ਤੋਂ ਬਚਾਅ ਹੋਊਗਾ ਉਹਨਾਂ ਦਾ ਜੇ ਤੂੰ ਮੀਂਹ ਪਾਏਂਗਾ। ਤੈਨੂੰ ਮਤਲਬ ਇਹ ਗੁੱਡੀ ਨੂੰ ਇਹ ਵੀ ਇਹ ਵੈਣ ਪਾ ਪਾ ਕੇ ਦੱਸਦੇ ਆ ਵੀ ਤੂੰ ਰੱਬ ਨੂੰ ਜਾ ਕੇ ਦੱਸੀਂ ਵੀ ਧਰਤੀ 'ਤੇ ਲੋਕ ਬਹੁਤ ਔਖੇ ਆ ਅਤੇ ਤੂੰ ਮੀਂਹ ਪਾ, ਤੇਰੇ ਮੀਂਹ ਪਾਉਣ ਨਾਲ ਹੀ ਲੋਕ ਧਰਤੀ 'ਤੇ ਸੌਖੇ ਹੋਣਗੇ। ਇਸ ਕਰਕੇ ਕਹਿੰਦੇ ਵੀ ਗੁੱਡੀ ਫੂਕੀ ਜਾਂਦੀ ਆ। ਬਾਕੀ ਜੇ ਤੁਹਾਨੂੰ ਜ਼ਿਆਦਾ ਪਤਾ ਤਾਂ ਤੁਸੀਂ ਕਮੈਂਟ ਕਰਕੇ ਥੱਲੇ ਜ਼ਰੂਰ ਦੱਸਿਓ ਵੀ ਇਹਦਾ ਹੋਰ ਕੀ ਕਾਰਨ ਆ। ਪਰ ਮੈਂ ਜਿੰਨਾ ਪੜ੍ਹਿਆ, ਵੀਡੀਓਜ਼ ਵੇਖੀਆਂ, ਉੱਥੇ ਇਹੀ ਕਾਰਨ ਲਿਖੇ ਗਏ ਸੀਗੇ ਕਿ ਲੋਕ ਧਰਤੀ 'ਤੇ ਬਹੁਤ ਔਖੇ, ਗੁੱਡੀ ਜਾ ਕੇ ਰੱਬ ਨੂੰ ਸੁਨੇਹਾ ਦਊ ਅਤੇ ਮੀਂਹ ਪਾਊਗਾ। ਲੋ ਜੀ, ਗੁੱਡੀ ਦਿੱਤੀ ਆ ਫੂਕ। ਹੁਣ ਵੇਖੋ ਵੀ ਰੱਬ ਮਿਹਰਬਾਨ ਹੁੰਦਾ ਕਿ ਨਹੀਂ ਸਾਰੇ ਪਿੰਡ ਦੇ ਸਹਿਯੋਗ ਨਾਲ, ਹਨਾ?
ਹਾਂ, ਸੱਚੀ ਗੱਲ ਆ ਪੁੱਤ, ਕੋਈ ਨਹੀਂ ਪਾਊਗਾ, ਆਊਗਾ ਜ਼ਰੂਰ ਆਊ।
ਪਾਊਗਾ। ਚਲੋ ਨਾ ਗੁੱਡੀ ਮਚਾਉਣੀ ਆਪਾਂ ਕੱਲੀ। ਰੋਲੋ ਵੀ ਜੱਗਿਓ, ਰੋਲੋ ਤੁਹਾਡੇ ਬੈਠੇ ਤੁਸੀਂ ਰੋਲੋ, ਤੁਹਾਡੇ ਭੈਣ ਹੈ ਨਹੀਂ ਵੇ, ਜਾਓ ਰੋਲੋ।
ਰੋਲਾ ਭੈਣ।
ਕੀ?
ਗੁੱਡਾ ਸਾੜਿਆ ਮਰ ਵੇਨੀਆਂ ਕਾਲਿਆ, ਗੁੱਡੀ ਗੁੱਡਾ ਸਾੜਿਆ, ਅੱਡੀਆਂ ਕੱਢੇ ਕਸਾਵਾਂਗੇ ਨੀ ਬਹੂ ਤਾਂ ਘਰ ਨੂੰ ਜਾਵਾਂਗੇ, ਅੱਡੀਆਂ ਕੱਢੇ ਜਾਵਾਂਗੇ।
ਗੋਡੇ ਕਸਾਵਾਂਗੇ ਨੀ ਪਊ ਤਾਂ ਘਰ ਨੂੰ ਜਾਵਾਂਗੇ, ਗੋਡੇ ਕਸਾਵਾਂਗੇ ਨੀ ਪਊ ਘਰ ਨੂੰ ਜਾਵਾਂਗੇ। ਬੁੱਢੀ ਮਰ ਗਈ ਜਾਣ ਕੇ, ਬੁੱਢੀ ਮਰ ਗਈ ਜਾਣ ਕੇ, ਪੜੋਲੇ ਥੱਲੇ ਆਣ ਕੇ। ਬੁੱਢੀ ਮਰ ਗਈ ਜਾਣ ਕੇ, ਪੜੋਲੇ ਥੱਲੇ ਆਣ ਕੇ। ਜੇ ਗੁੱਡੀਏ ਤੂੰ ਮਰਨਾ ਸੀ, ਕਾਲਾ ਬੱਦਲ ਕਰਨਾ ਸੀ। ਜੇ ਗੁੱਡੀਏ ਤੂੰ ਮਰਨਾ ਸੀ, ਕਾਲਾ ਬੱਦਲ ਕਰਨਾ ਸੀ। ਵਰਵੇ ਮੀਆਂ ਕਾਲਿਆ, ਗੁੱਡੀ ਗੁੱਡਾ ਸਾੜਿਆ। ਵਰਵੇ ਮੀਆਂ ਕਾਲਿਆ, ਗੁੱਡੀ ਗੁੱਡਾ ਸਾੜਿਆ। ਵਰਵੇ ਮੀਆਂ ਚਿੱਟਿਆ, ਗੁੱਡੀ ਗੁੱਡਾ ਪਿੱਟਿਆ। ਵਰਵੇ ਮੀਆਂ ਚਿੱਟਿਆ, ਗੁੱਡੀ ਗੁੱਡਾ ਪਿੱਟਿਆ। ਵਰਵੇ ਮੀਆਂ ਚਿੱਟਿਆ। ਕਾਲੀਆਂ ਇੱਟਾਂ ਕਾਲੇ ਰੋੜ,
ਮੀਂਹ ਵਰਸਾ ਦੇ ਜੋਰੋ ਜੋਰ।
ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਅੱਡੀਆਂ ਗੋਡੇ ਕਸਾਵਾਂਗੇ, ਮੀਂਹ ਪਊ ਤਾਂ ਘਰ ਨੂੰ ਜਾਵਾਂਗੇ। ਅੱਡੀਆਂ ਗੋਡੇ ਕਸਾਵਾਂਗੇ, ਮੀਂਹ ਪਊ ਤਾਂ ਘਰ ਨੂੰ ਜਾਵਾਂਗੇ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜਾਣ ਕੇ, ਆਣ ਕੇ, ਬੁੱਢੀ ਮਰ ਗਈ ਜਾਣ ਕੇ, ਢੋਲੇ ਥੱਲੇ ਆਣ ਕੇ। ਜੇ ਗੁੱਡੀਏ ਤੂੰ ਮਰਨਾ ਸੀ, ਕਰਨਾ ਸੀ। ਜੇ ਗੁੱਡੀਏ ਤੂੰ ਮਰਨਾ ਸੀ, ਕਾਲਾ ਬੱਦਲ ਕਰਨਾ ਸੀ। ਜੇ ਗੁੱਡੀਏ ਤੂੰ ਮਰਨਾ ਸੀ, ਕਾਲਾ ਬੱਦਲ ਕਰਨਾ ਸੀ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਅੱਡੀਆਂ ਗੋਡੇ ਕਸਾਵਾਂਗੇ, ਮੀਂਹ ਪਊ ਤਾਂ ਘਰ ਨੂੰ ਜਾਵਾਂਗੇ। ਅੱਡੀਆਂ ਗੋਡੇ ਕਸਾਵਾਂਗੇ, ਪਊ ਤਾਂ ਘਰ ਨੂੰ ਜਾਵਾਂਗੇ।
ਜੇ ਗੁੱਡੀਏ ਤੂੰ ਮਰਨਾ ਸੀ, ਦੜਗਾ ਕਾਹਤੋਂ ਧਰਨਾ ਸੀ।
ਜੇ ਗੁੱਡੀਏ ਤੂੰ ਮਰਨਾ ਸੀ, ਦਲੀਆ ਕਾਹਤੋਂ ਧਰਨਾ ਸੀ। ਜੇ ਗੁੱਡੀਏ ਤੂੰ ਮਰਨਾ ਸੀ, ਦਲੀਆ ਕਾਹਤੋਂ ਧਰਨਾ।
ਨਿੱਕੇ ਨਿੱਕੇ ਬੱਚੇ ਰੁਲ ਗਏ।
ਤਿੰਨਾਂ 13 ਵਾਲੀ ਬੈਠੀ ਆ।
ਕੋਈ ਨੀ, ਦੋ ਮੋਢੇ ਤੇ ਚੱਕ ਲਈ, ਦੋ ਉਂਗਲ ਲਾ ਲਈ। ਚਾਰ ਜਾਣਗੇ ਭੈਣੇ, ਹੁਣ ਮੇਰੀ ਗੱਲ ਸੁਣੋ, ਤੁਸੀਂ ਹੱਥ ਰੱਖਿਓ, ਜਵਾਕਾਂ ਦੇ ਸਿਰ ਤੇ ਗੇੜਾ ਰੱਖਿਓ। ਨੀ ਭੈਣੇ, ਮੈਂ ਕਿੱਥੇ ਘੋੜੇ ਵਰਗੀ, ਮੈਂ ਤਾਂ ਭੈਣੇ ਕੁਛ ਨਹੀਂ, ਮੇਰਾ ਤਾਂ ਹਾਲ।
ਨਾਨੀਆਂ ਬਿਸਕੁਟ ਲੈ ਕੇ ਆਉਂਦੀਆਂ, ਹੁਣ ਸਾਉਣ ਆ ਗਿਆ।
ਕਾਹਦੇ ਬਿਸਕੁਟ ਭੈਣੇ, ਮੇਰੇ ਘਰੇ ਤਾਂ ਆਪ ਲੜਾਈ ਨੀ ਲੱਗਦੀ ਸੁੱਖ ਨਾਲ, ਮੈਂ ਕਿਸੇ ਦੇ ਕੀ ਬਿਸਕੁਟ ਕਰਨੇ ਆ।
ਬਥੇਰਾ ਨਾਨੀ ਦੇਊਗੀ, ਨਾਨੀ ਬਥੇਰੀ ਰੱਜੀ।
ਲਓ ਜੀ, ਗੁੱਡੀ ਫੂਕਤੀ ਪਿੰਡ ਵਾਲਿਆਂ ਨੇ, ਹੁਣ ਮਾਈਆਂ ਬੀਬੀਆਂ ਨੇ ਹੁਣ ਪ੍ਰਸ਼ਾਦ ਵੰਡ ਰਹੇ ਆ ਗੁੱਡੀ ਫੂਕਣ ਤੋਂ ਬਾਅਦ। ਹਾਂਜੀ ਹਾਂਜੀ, ਇਹ ਦੌਰੇ ਪੈਂਦੇ।
ਹਾਂਜੀ।
ਪਾਈ ਮਾਤਾ ਨੂੰ ਹੁਣ।
ਆਂਟੀ, ਇਹ ਚੋਰ ਪਾ ਦੇ। ਦਿੰਨਾ ਦਿੰਨਾ। ਜਗਦੀਪ ਸਿੰਘ ਝੰਡੇ ਨੂੰ ਸਪੈਸ਼ਲ ਤੌਰ ਤੇ ਪ੍ਰਸ਼ਾਦ ਦਿੱਤਾ ਜਾਵੇ।
ਚਾਲ ਲੈਣ ਆ ਗਏ ਆ।
ਆਂਟੀ,
ਨਹੀਂ ਨਹੀਂ, ਆ ਪਈ ਜਾਂ ਕੌਲੀ ਵਾਲੇ ਬਸ। ਬਣੀ ਕੌਲੀ ਇੱਕ।
ਇਹਦੇ ਵਿੱਚ ਰੱਖ ਦੋ। ਖਾਲੀ ਕੌਲੀਆਂ ਟਰਾਲੀ 'ਚ ਹੀ ਰੱਖ ਦਿਓ ਜੀ। ਲਓ ਜੀ, ਗੁੱਡੀ ਫੂਕ ਧੂੰਆਂ ਨਿਕਲ ਗਿਆ।
ਚਲੋ ਜੀ, ਹੁਣ ਆਪਾਂ ਵਲੌਗ ਕਰਦੇ ਹਾਂ ਸਮਾਪਤ, ਚੱਲਦੇ ਹਾਂ ਆਪੋ ਆਪਣੇ ਘਰਾਂ ਨੂੰ। ਮਾਈਆਂ ਬੀਬੀਆਂ ਨੂੰ ਲੈ ਕੇ ਆਏ ਸੀ ਆਪਾਂ ਟਰਾਲੀਆਂ 'ਤੇ ਬਿਠਾ ਕੇ, ਕਿਉਂਕਿ ਗੁੱਡੀ ਜੂਹ ਦੀ ਪਿੰਡ ਦੀ ਜੂਹ ਤੋਂ ਬਾਹਰ ਫੂਕਣੀ ਹੁੰਦੀ ਆ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ, ਪਰ ਜੇ ਕਿਸੇ ਨੂੰ ਹੋਰ ਵੀ ਠੋਸ ਕਾਰਨ ਪਤਾ ਵੀ ਤਾਂ ਫੂਕੀ ਜਾਂਦੀ ਗੁੱਡੀ ਦਾ, ਕਮੈਂਟ ਦੇ ਵਿੱਚ ਵੀ ਜ਼ਰੂਰ ਦੱਸਿਓ। ਧੰਨਵਾਦ ਤੁਹਾਡਾ ਬਹੁਤ ਬਹੁਤ ਇਹ ਵਲੌਗ ਵੇਖਣ ਲਈ, ਸ਼ੁਕਰੀਆ, ਮਿਹਰਬਾਨੀ। ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਵਲੌਗ ਬਹੁਤ ਪਸੰਦ ਆਇਆ ਹੋਊਗਾ। ਇਹ ਪੁਰਾਣਾ ਸੱਭਿਆਚਾਰ ਹੈ ਸਾਡਾ। ਧੰਨਵਾਦ ਜੀ।